ਮਾਛੀਵਾੜਾ ਸਾਹਿਬ ਜੋੜ ਮੇਲ ਤੇ ਅਲੋਕੀ ਨਗਰ ਕੀਰਤਨ ਸਜਾਇਆ ਗਿਆ ਪੇਸ਼ ਹੈ ਰਿਪੋਰਟ ਉਹ ਬੁੜੀ ਪਾ ਲੋਰੀ ਜੇਸਾ ਹੈ ਪਰ ਬੰਦਵਾਰ ਸਤਿ ਸ੍ਰੀ ਅਕਾਲ ਜੋ ਸਰਕਾਰ ਜੋ ਪ੍ਰਧਾਨ ਜਿਲਦਾਰ ਵੀ ਜੋ ਮੌਕਾ ਵਾਲੇ ਜਿਨ੍ਹਾਂ ਨੇ ਨੰਗਤ ਦੇ ਦਰਸ਼ਨ ਕਰਨੇ ਹਾਲ 그만. 군발. 군발. 쳇. 어디 있어. 어디 있어. 군발. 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 군 ਅਮਰ ਕਸ਼ੇਰੀ ਪਿਆਰ ਦੇ ਅਚਾਲੇ ਬੰਦੂਰੀ ਆ ਗਿਆ ਦੋਸ਼ ਸੇਵਾ ਰਾਣਾ ਨੰਬਰ 1 ਸੇਵਾ ਤੁਹਾਨੂੰ ਹਾਜੀ ਕੱਪ ਸਰਸਾ ਦੇ ਰਸਤੇ ਵਿੱਚ ਅੰਸ਼ਿਕ ਵਾਪਰ ਮੰਕਦਾ ਦਾ ਸਾਡੇ ਸਾਡੇ ਨਹੀਂ ਦਰਕਾਰ ਸੇਵਾ ਸ਼ਹੀਦ ਜਰੇ ਜੀ ਨੂੰ ਜੇ ਜੇ ਦਿਨ ਲੁੱਟਿਆ ਪਾਣੇ ਦੇ ਖੇਤ ਆਵੇ ਭਰਾ ਨੂੰ ਬੰਦੋਲ ਚੋੜੀ ਦਿਲਾਉਂਦੇ ਦੇਖੋ ਕਾਲੀ ਸ਼ੋਰ ਮਿੱਲਾ ਗੋਬਿੰਦ ਸਿੰਘ ਪਾਤਸ਼ਾਹੀ ਨੇ ਜਦ ਇਸ ਵੇਲੇ ਸਾਹਿਬ ਸਤਿਗੁਰੂ ਛੇਦਗੁਰੂ ਤੇਗ ਬਹਾਦਰ ਪਾਤਸ਼ਾਹੀ ਦਾ ਸੀਸ ਭਾਈ ਜੀਵਨ ਸਿੰਘ ਜੀ ਭਾਈ ਜਤਾ ਸਿੰਘ ਲੈ ਕੇ ਆਨੰਦਪੁਰ ਦੀ ਧਰਤੀ ਤੇ ਪਹੁੰਚੇ ਤੇ ਸਤਿਗੁਰਾਂ ਨੇ ਭਾਈ ਜੈਤੇ ਨੂੰ ਉੱਥੇ ਦਾ ਹਾਲਚਲ ਪੁੱਛਿਆ ਤੇ ਜੋ ਭਾਈ ਜੈਤੇ ਨੇ ਵਿਖਿਆਨ ਕੀਤਾ ਸਤਿਗੁਰ ਜੀ ਨੇ ਉਸੇ ਦਿਨ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕਰਕੇ ਇੱਕ ਬੰਗਾਰ ਦਿੱਤੀ ਸੀ ਕਿ ਮੈਂ ਹੁਣ ਇੱਕ ਇੱਕ ਐਸਾ ਖਾਲਸਾ ਸਜਾਉਂਗਾ ਜਿਹਦੀ ਆਪਣੇ ਸੂਰਤ ਵੀ ਕੀਰਤੀਮਾਨ ਹੋਊਗੀ ਲੱਖਾਂ 'ਚ ਖੜਾ ਦੇਸੂਗਾ ਤੇ ਖਾਲਸਾ ਇੱਕ ਐਸਾ ਪ੍ਰਗਟ ਕਰੂੰਗਾ ਜਿਹੜਾ ਨਿਰਪੈਤਾ ਤੇ ਨਡਰਤਾ ਦੇ ਵਿੱਚ ਜ਼ੁਲਮ ਲਈ ਤੇ ਜ਼ੁਲਮ ਦੇ ਖਿਲਾਫ ਲੜੂਗਾ ਤੇ ਇਨਸਾਫ ਦੇ ਲਈ ਖੜਾ ਹੋਊਗਾ ਸੋ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌਹਲ ਦੇ ਕੇ ਸਿੱਖਾਂ ਦੇ ਵਿੱਚ ਭਿੰਨ-ਪੇਤ ਊਚ-ਨੀਚ ਵਰਨਵਾਦ ਸਾਰਾ ਉਬੰਡ ਖਤਮ ਕੀਤਾ ਜਿਹੜਾ ਉਸ ਵੇਲੇ ਦੇ ਰਾਜਿਆਂ ਨੂੰ ਤੇ ਉਸ ਵੇਲੇ ਦਾ ਜਿਹੜੇ ਰਾਜ ਕਰਨ ਵਾਲੇ ਮੁਸਲਮਾਨ ਉਹਨਾਂ ਨੂੰ ਵੀ ਚੰਗਾ ਨਹੀਂ ਸੀ ਲੱਗਦਾ ਸਤਗੁਰੂ ਜੀ ਦੀ ਕੋਈ ਨਿੱਜੀ ਦੀ ਲੜਾਈ ਨਹੀਂ ਸੀ ਕੇਵਲ ਤਾਂ ਕੇਵਲ ਸਤਗੁਰੂ ਜੀ ਨੇ ਮਨੁੱਖ ਦੀ ਆਜ਼ਾਦ ਹਸਤੀ ਨੂੰ ਕਾਇਮ ਰੱਖਣ ਲਈ ਇਹ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ ਜਿਹਦਾ ਸਿੱਟਾ ਇਹ ਨਿਕਲਿਆ ਕਿ ਪਹਾੜੀ ਰਾਜੇ ਵੀ ਤੇ ਉਸ ਵੇਲੇ ਦੇ ਰਾਜੇ ਜਿਹੜੇ ਰੰਗਜੀਤ ਦੇ ਰੂਪ ਵਿੱਚ ਸਤਗੁਰੂ ਜੀ ਦੇ ਨਾਲ ਭੇਡਨ ਲੱਪੇ ਪਰ ਸਤਗੁਰੂ ਜੀ ਨੇ ਸਿਧਾਂਤਕ ਲੜਾਈਆਂ ਸਾਰੀਆਂ ਲੜੀਆਂ ਮੇਥੋਂ ਬਾਅਦ ਤੁਸੀਂ ਜਾਣਦੇ ਹੋ ਕਿਵੇਂ ਬਲਕਣ ਅਨੰਦਪੁਰ ਦਾ ਢੇਰਾ ਕਿਵੇਂ ਸਤਗੁਰੂ ਜੀ ਨੇ ਚਮਕੌਰ ਦੀ ਗੜੀ ਦੇ ਆ ਕੇ 40 ਸਿੰਘਾਂ ਨੇ ਸਵਾ ਸਵਾ ਨਕਰਾਲ ਲੜਾਈ ਸਤਗੁਰਾਂ ਦੇ ਵੱਡੇ ਸਾਹਿਬਜ਼ਾਦੇ ਔਰ ਸਤਗੁਰਾਂ ਦੇ ਪੰਜਾਂ ਪਿਆਰਿਆਂ ਚ ਤਿੰਨ ਪੰਜ ਪਿਆਰਿਆਂ ਫਿਰ ਸਤਗੁਰੂ ਜੀ ਨੂੰ ਪੰਜਾਂ ਪਿਆਰਿਆਂ ਨੇ ਬੇਨਤੀ ਕੀਤੀ ਸਤਗੁਰੂ ਜੀ ਫਾਲਸਾ ਹੋਰ ਵੀ ਪ੍ਰਗਟ ਹੋ ਜੂਗਾ ਤੁਸੀਂ ਇਤੋਂ ਚਮਕੌਰ ਦੀ ਗੜੀ ਚੋਂ ਰੁਕਸਤ ਹੋਵੋ ਤੋ 사ਤਗੁਰ ਜੀ ਨੇ ਜਿਵੇਂ ਜਿਵੇਂ ਪੈੰਡਾ ਤੈਅ ਕੀਤਾ ਤਿਵੇਂ ਤੇਵੇਂ ਇਸ ਧਰਤੀ ਤੇ 사ਤਗੁਰ ਜੀ ਪਹੁੰਚੇ ਤੇ ਇਹ ਵੀ ਇੱਕ ਬਲੱਖਣ ਪਾਖਿਆ ਕਿ ਸਿੱਖ ਵੀ 사ਤਗੁਰ ਜੀ ਦੇ ਸਾਰੇ ਪਿਆਰੇ ਤੇ ਦੁਲਾਰੇ ਆ ਪਰ ਜਿਨਨੇ ਮਰੀਦ 사ਤਗੁਰ ਜੀ ਦੇ ਸਿੱਖਾਂ ਤੋਂ ਅਲਾਵਾ ਮੁਸਲਮਾਨਾਂ ਦੇ ਰੂਪ ਵਿੱਚ ਉਹਨਾਂ ਨੇ ਵੱਧ 사ਤਗੁਰਾਂ ਦਾ ਸਤਕਾਰ ਭੇਟ ਕੀਤਾ ਇਹੋ ਕਾਰਨ ਆ ਕਿ ਸਿੱਖੀ ਦੇ ਵਿੱਚ ਸਰਵਾਤੋ ਦੇ ਭਲੇ ਦੇ ਨਾਲ ਪਵਿੱਤਰ ਅਰਦਾਸ ਦੀ ਸਮਾਪਤੀ ਹੁੰਦੀ ਹੈ ਜਿਹੜਾ ਕਿ ਅੱਜ ਦੇ ਸ਼ਾਸਕਾਂ ਨੂੰ ਚੰਗਾ ਨਹੀਂ ਲੱਗਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਅੱਜ ਮਹਾਨ ਨਗਰ ਕੀਰਤਨ ਸਤ ਗੁਰਾਂ ਦੀ ਉਸ ਪਵਿੱਤਰ ਆਮਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਥੋਂ ਸਜਦਾ ਔਰ ਜਿਹੜਾ ਪਿੱਛੇ ਨੂੰ ਨਿਗਾਹ ਮਾਰੋ ਤੇ ਮੈਂ ਜੇ ਦੇਖਦਾ 317 18 ਸਾਲਾਂ ਬਾਅਦ ਵੀ ਖਾਲਸੇ ਦਾ ਜਾਹੋ ਜਲਾਲ ਅੱਜ ਉਸੇ ਪ੍ਰਾਤਨ ਰਵੈਤਾਂ ਅਨੁਸਾਰ ਹੀ ਚੱਲ ਰਿਹਾ ਇਹ ਹੋਈ ਗੁਰੂ ਕਾਲਗੀ ਧਰਦੀ ਬਲਖਣਤਾ ਸੀ ਕਿ ਸਤਗੁਰੂ ਜੀ ਨੇ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਦੇਣ ਲਈ ਪੰਜ ਪਿਆਰਿਆਂ ਦੇ ਰੂਪ ਵਿੱਚ ਸਾਜਣਾ ਕੀਤੀ ਅੱਜ ਵੀ ਗੁਰੂ ਦਾ ਸਿੱਖ ਖੰਡੇ ਬਾਟੇ ਦੀ ਪੌਲ ਛੱਕੇ ਤਿਆਰ ਵਰ ਤਿਆਰ ਹੋ ਕੇ ਇਹ ਮਹਿਸੂਸ ਕਰਦਾ ਕਿ ਹੁਣ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਛਦਿਆਂ ਮੈਨੂੰ ਅਸੀਸਾਂ ਮਿਲ ਗਈਆਂ ਸੋ ਉਹਦੇ ਵਿੱਚ ਅੱਜ ਸਮੁੱਚਾ ਖਾਲਸਾ ਪੰਥ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਆ ਇਹ ਜਿਹੜੇ ਦਿਨ ਆ ਇਹ ਸ਼ਹੀਦੀ ਪੰਦਰ ਬਾੜਾ ਇਹ ਸ਼ਹੀਦੀ ਪੰਦਰ ਬਾੜੇ ਦੇ ਵਿੱਚ ਹਰ ਇੱਕ ਸਿੱਖ ਦਾ ਵੱਧ ਤੋਂ ਵੱਧ ਇਹ ਯਤਨ ਹੋਣਾ ਚਾਹੀਦਾ ਕਿ ਮੈਂ ਵੱਧ ਤੋਂ ਵੱਧ ਸਿਮਰਨ ਕਰਾਂ ਵੱਧ ਤੋਂ ਵੱਧ ਬਾਣੀ ਪੜਾਂ ਤੇ ਸਤਿਗੁਰ ਦੇ ਤੇ ਸ਼ਹੀਦਾਂ ਦੇ ਸਾਹਮਣੇ ਖੋ ਕੇ ਮੈਂ ਅਰਦਾਸ ਕਰਾਂ ਕਿ ਗੁਰੂ ਸਾਹਿਬ ਜੀ ਕਿਰਪਾ ਕਰਿਓ ਸਾਨੂੰ ਸਾਰਿਆਂ ਨੂੰ ਜਿਹੜੀ ਡ੍ਰਿੜਤਾ ਸਤਿਗੁਰ ਜੀ ਨੇ ਸਾਡੇ ਵਿੱਚ ਭਰੀ ਸੀ ਉਹਦੇ ਉੱਤੇ ਕਾਇਮ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ